ਲੁਧਿਆਣਾ 'ਚ ਆਉਣ ਵਾਲੇ ਚੋਣਾਂ ਦੇ ਮੱਦੇਨਜ਼ਰ ਰੱਖਦੇ ਹੋਏ ਸਾਰੇ ਪਾਰਟੀਆਂ ਵੱਲੋਂ ਮੀਟਿੰਗਸ ਕੀਤੀ ਜਾ ਰਹੀ ਹੈ ਤੇ ਨਵੇਂ ਲੋਕਾਂ ਨੂੰ ਪਾਰਟੀ ਦੇ ਵਿੱਚ ਸ਼ਾਮਿਲ ਵੀ ਕੀਤਾ ਜਾ ਰਿਹਾ ਹੈ। ਉੱਥੇ ਹੀ Aam Aadmi Party ਵੱਲੋਂ ਵੀ ਅੱਜ ਇੱਕ ਪ੍ਰੋਗਰਾਮ ਕੀਤਾ ਗਿਆ, ਜਿਹਦੇ ਵਿੱਚ ਪਾਰਟੀ ਦੇ ਨਾਮੀ ਚਿਹਰੇ ਸ਼ਾਮਿਲ ਰਹੇ ਤੇ ਭਾਰੀ ਗਿਣਤੀ ਵਿੱਚ ਇੱਥੇ ਨਵੇਂ ਬੰਦਿਆਂ ਨੂੰ ਪਾਰਟੀ ਦੇ ਨਾਲ ਜੋੜਿਆ ਗਿਆ ਤੇ ਉਹਨਾਂ ਨੂੰ ਸਰੋਪਾ ਦੇ ਕੇ ਸਨਮਾਨਿਤ ਕੀਤਾ ਗਿਆ ਤੇ ਨਾਲ ਹੀ ਵਾਅਦਾ ਕੀਤਾ ਗਿਆ ਪਾਰਟੀ ਵਿੱਚ ਉਹਨਾਂ ਨੂੰ ਉਚਿਤ ਮਾਨ ਸਨਮਾਨ ਦਿੱਤਾ ਜਾਵੇਗਾ। ਤੁਸੀਂ ਵੀ ਸੁਣੋ ਪਾਰਟੀ ਦੇ। ਰਿਪੀਟ, ਇਹ ਵਾਲੀ ਲਾਈਨ ਕਾਟ ਦੇਣਾ, ਲਗਾਨਾ ਮਤ।
ਡਾਕਟਰ ਦੀਪਕ ਬੰਸਲ ਤੇ ਮੇਰੇ ਨਾਲ
ਆਵਾਜ਼ ਬੰਦ ਕਰਾਇਓ।
ਥੋੜੀ ਦੇਰ 'ਚ ਆਪਣੇ ਵਿੱਚ ਸਵਾਰ ਹੋਣਗੇ ਤੇ ਬੇਨਤੀ ਹੈ ਕਿ ਸਾਰੇ ਜਣੇ ਆਪਣੇ ਆਪਣੇ ਸੀਟਸ ਤੇ ਬੈਠ ਜਾਓ।
ਸਾਡੇ ਰੂਰਲ ਦੇ Aam Aadmi Party ਦੇ ਲੁਧਿਆਣਾ ਦੇ ਪ੍ਰਧਾਨ ਸਰਦਾਰ ਧਰੋਟ ਸਾਹਿਬ ਤੇ ਨਾਲ ਜਿੰਨੇ ਵੀ ਸਾਡੇ ਵਲੰਟੀਅਰ ਇੱਥੇ ਆਏ ਨੇ, ਅੱਜ ਆਤਮ ਨਗਰ ਵਲੰਟੀਅਰ ਮਿਲਣੀ ਪ੍ਰੋਗਰਾਮ ਤੇ ਆਏ ਨੇ।
ਅਸੀਂ ਜੀ ਆਇਆਂ ਕਹਿੰਦੇ ਹਾਂ ਜੀ ਰਾਜਕੁਮਾਰ ਅਗਰਵਾਲ ਜੀ,
ਅੱਜ ਇੱਥੇ ਪ੍ਰਿੰਸੀਪਲ ਬੁੱਧਰਾਮ ਜੀ ਆ ਰਹੇ ਨੇ ਤੇ ਇੱਥੇ ਆਤਮ ਨਗਰ ਦੇ ਵਲੰਟੀਅਰਸ ਨੂੰ ਅੱਗੇ ਦਿਸ਼ਾ ਨਿਰਦੇਸ਼ ਦੇਣਗੇ ਕਿ ਅੱਗੇ ਕਿੱਦਾਂ ਆਪਾਂ ਕੰਮ ਕਰਕੇ ਕੌਂਸਲਰੀ ਜਿਤਾਣੀ ਹੈ ਤੇ ਅੱਗੇ ਜੋ ਵੀ ਫਿਊਚਰ 'ਚ ਚੁਣਾਵ ਆਉਣੇ ਹੈ, ਉਹ ਕਿੱਦਾਂ ਆਪਾਂ ਜੀਤਣੇ ਹੈ।
ਜਗਤਾਰ ਸਿੰਘ ਜੀ, ਕਰਨਵੀਰ ਗਿੱਲ ਜੀ, ਬਾਬਾ ਬਿਸ਼ਨਾ ਜੀ, ਦਵਿੰਦਰ ਜੀ, ਗੁਰਪਾਲ ਬ੍ਰਦਰ, ਗੋਪਾਲ ਅਰੋੜਾ ਬ੍ਰਦਰ, ਬੰਸਲ ਜੀ।
Thank you.
Punjab ਨੂੰ ਮੰਦੀ ਦੀ ਲਹਿਰ ਚੋਂ, ਜਿਹੜੀ ਹੈ ਮਾੜੇ ਦਿਨਾਂ ਦੀ ਲਹਿਰ ਚੋਂ ਕੱਢ ਕੇ ਚੰਗੇ ਦਿਨਾਂ ਦੀ ਉੱਨਤੀ ਵੱਲ ਲੈ ਕੇ ਗਏ ਨੇ, ਉਸੇ ਤਰ੍ਹਾਂ ਸਾਡੇ ਰਾਸ਼ਟਰ ਨੂੰ ਅਰਵਿੰਦ ਕੇਜਰੀਵਾਲ ਆਪਣੀ ਅਗਵਾਈ ਵਿੱਚ ਚੰਗੇ ਪਾਸੇ ਲੈ ਕੇ।
ਕਹਿ ਸਕਦੇ ਚੋਣਾਂ ਦੀ ਤਿਆਰੀ ਹੈ ਇਹ ਬਿਗੁਲ ਵੱਜ ਚੁੱਕਾ ਹੈ।
ਚੋਣਾਂ ਦੀ Aam Aadmi Party ਜਿਹੜੀ ਹੈ ਅੰਦੋਲਨ ਚੋਂ ਨਿਕਲੀ ਪਾਰਟੀ ਹੈ, ਹਰ ਹਾਲਾਤ ਦਾ ਹਰ ਫੀਲਡ ਦੇ ਵਿੱਚ ਮੁਕਾਬਲਾ ਕਰਨ ਦੇ ਲਈ ਤਿਆਰ ਹੈ। ਚੋਣਾਂ ਤਾਂ ਜਿਹੜੀ ਗੱਲ ਹੈ ਇੱਕ ਰੂਟੀਨ ਦੀ ਗੱਲ ਹੈ।
ਅੱਛਾ ਕੁਲਵੰਤ ਸਿੰਘ ਜੀ, ਇੱਕ ਦੇਸ਼ ਇੱਕ ਚੋਣ ਦੀ ਜਿਹੜੀ ਗੱਲ ਹੋ ਰਹੀ ਹੈ, ਲਗਾਤਾਰ Aam Aadmi Party ਤੇ Congress ਵੀ ਇਸ ਦਾ ਵਿਰੋਧ ਕਰ ਰਹੀਆਂ ਨੇ, ਸੋ ਕਿਵੇਂ ਦੇਖਦੇ ਹੋ ਤੁਸੀਂ?
ਅਸੀਂ ਉਹਦਾ ਤਕੜਾ ਵਿਰੋਧ ਕਰਦੇ ਹਾਂ ਕਿਉਂਕਿ ਦੇਸ਼ ਜਿਹੜਾ ਹੈ ਮੰਦੇ ਦੀ ਲਹਿਰ ਦੇ ਵਿੱਚ ਹੈ, ਇੰਨਾ ਵੱਡਾ ਬੋਝ ਹੈ ਜਿਹੜਾ ਉਹ ਨਹੀਂ ਝੱਲਿਆ ਜਾ ਸਕਦਾ। ਜਿਹੜੀਆਂ ਸਟੇਟਾਂ ਜਿਨ੍ਹਾਂ ਵਿੱਚ ਹੁਣੇ ਰੀਸੈਂਟਲੀ ਚੋਣਾਂ ਹੋਈਆਂ ਨੇ, ਅੱਜ ਚਾਹੇ Punjab ਦੀ ਗੱਲ ਕਰੀਏ ਚਾਹੇ ਹਿਮਾਚਲ ਦੀ ਹੈ, ਜਿਹੜੇ ਸਟੇਟਾਂ 'ਚ ਚੋਣ ਹੋ ਚੁੱਕੀ, ਅਜੇ ਕੁਝ ਉਹਨਾਂ ਦਾ 6 ਮਹੀਨੇ ਹੋਏ ਆ, ਜਿਵੇਂ ਗੁਜਰਾਤ ਦੀ ਚੋਣ ਨੂੰ ਲੈ ਕੇ ਚੱਲੀਏ, ਉਹਦੇ ਨਾਲ ਇਹ ਆ ਵੀ ਦੇਸ਼ ਦੇ ਉੱਪਰ ਜਿਹੜਾ ਬਹੁਤ ਵੱਡਾ ਬੋਝ ਪਊਗਾ। ਦੇਸ਼ ਅਜੇ ਸਾਡੇ ਇੰਨਾ ਕਾਬਲ ਨਹੀਂ ਵੀ ਇੰਨਾ ਵੱਡਾ ਬੋਝ ਝੱਲ ਸਕੇ। ਇਹਦੇ ਵਾਸਤੇ ਜਿਹੜਾ ਸਮਾਂ ਮੈਂ ਸਮਝਦਾ
ਭਾਜਪਾ ਕਹਿੰਦੀ ਵੀ ਖਰਚਾ ਘਟੂਗਾ ਇਹਦੇ ਨਾਲੋਂ, ਕਹਿੰਦੇ ਵੀ ਖਰਚਾ ਘਟ ਜਾਊਗਾ ਇੱਕ ਵਾਰੀ ਇਲੈਕਸ਼ਨ।
ਕਿੱਦਾਂ ਘਟੂਗਾ ਜੀ, ਮੈਨੂੰ ਦੱਸਿਆ ਜਾਵੇ। ਜਿਹੜੀਆਂ ਹੁਣ ਜਿਹੜੀ ਸਟੇਟ ਵਿੱਚ ਹੁਣ ਚੋਣਾਂ ਹੋਈਆਂ, ਐਡਾ ਵੱਡਾ ਬੋਝ ਚੋਣਾਂ ਦੇ ਨਾਂ ਤੇ ਉਹਦੇ ਵਿੱਚ ਪਿਆ, ਕਿੱਦਾਂ ਘਟੂਗਾ ਜੀ?
ਭਾਜਪਾ ਦੀ ਸਾਜ਼ਿਸ਼ ਲੱਗ ਰਹੀ ਹੈ
ਬਿਲਕੁਲ ਮੈਂ ਕਹਿੰਦਾ ਇਹ ਕਹਿ ਲਓ ਵੀ ਉਹ ਤਾਨਾਸ਼ਾਹੀ ਵੱਲ ਨੂੰ ਤੁਰ ਰਹੇ ਨੇ, ਪਰ ਜਿਹੜਾ ਲੋਕਤੰਤਰ ਹੈ ਭਾਰਤ ਦੇ ਵਿੱਚ ਤਾਨਾਸ਼ਾਹੀ ਨੂੰ ਕੋਈ ਜਗ੍ਹਾ
ਸਰ, ਲਗਾਤਾਰ ਬੀਜੇਪੀ ਕਹਿ ਰਹੀ ਹੈ ਕਿ ਬੀਜੇਪੀ ਕੁਝ ਵੀ ਸ਼ੁਰੂ ਕਰਦੀ ਹੈ, Aam Aadmi Party ਪਹਿਲੇ ਰੋਲਾ ਪਾਉਣ ਲੱਗ ਪੈਂਦੀ ਆ, ਹਜੇ ਪਾਲਿਸੀ ਸ਼ੁਰੂ ਵੀ ਨਹੀਂ ਹੈ, ਪਹਿਲੇ ਵੇਖ ਤਾਂ ਲਓ ਕਿ ਹੈ ਕੀ ਹੈ ਉਹ ਕੀ ਨਹੀਂ ਹੈ।
ਨਹੀਂ।
ਕਹਿੰਦੇ ਕਮੇਟੀ ਬਣਾਈ ਐ।
ਦੇਖੋ, ਇਹਨਾਂ ਨੇ ਕਿਸਾਨ ਅੰਦੋਲਨ ਵੀ ਤਾਂ ਲਿਆਂਦੇ ਸੀ ਨਾ ਜੀ, ਇਹਨਾਂ ਨੇ ਕਿਸਾਨਾਂ ਤੇ ਵੀ ਜਿਹੜਾ ਫੈਸਲਾ ਗਲਤ ਫੈਸਲਾ ਲਿਆ ਸੀ। Aam Aadmi Party ਉਦੋਂ ਵੀ ਕਿਸਾਨਾਂ ਨਾਲ ਡਟ ਕੇ ਖੜੀ ਸੀ ਤੇ ਅੱਜ ਵੀ ਜਿੱਥੇ ਕੋਈ ਦੇਸ਼ ਵਿਰੋਧੀ ਦੇਸ਼ ਨੂੰ ਤੋੜਨ ਦੀ ਗੱਲ ਹੋਊ, Aam Aadmi Party ਜਿਹੜੀ ਹੈ ਛਾਤੀਆਂ ਮੂਹਰੇ ਲਾ ਕੇ ਖੜੂਗੀ।
ਵਿਰੋਧ ਕੀਤਾ ਜਾਵੇਗਾ ਵਨ ਇਲੈਕਸ਼ਨ ਵਨ ਵੋਟ ਦਾ।
ਬਿਲਕੁਲ ਵਿਰੋਧ ਹੈ ਹੀ ਵਿਰੋਧ ਆ ਇਹਦੇ, ਇਹ ਤਾਂ ਵੈਸੇ ਤਾਂ ਇਹ ਹੋਣਾ ਹੀ ਨਹੀਂਗਾ। ਬਾਕੀ ਜੇ ਕੋਈ ਅਜਿਹੀ ਗੱਲ ਹੋਊ, ਸਾਡੇ ਇਹ ਵੱਡੇ ਸਾਡੇ ਲੀਡਰ ਸਾਹਿਬਾਨਾਂ ਦਾ ਜੋ ਫੈਸਲਾ ਹੋਊਗਾ ਅਸੀਂ ਉਹਦੇ ਤੇ ਫੁੱਲ ਚੜਾਵਾਂਗੇ। ਬਹੁਤ ਵੱਡੀ ਗਿਣਤੀ ਉਤਸ਼ਾਹ ਨਾਲ ਆਏ ਨੇ, ਮੈਂ ਉਹਨਾਂ ਦਾ ਜਿੱਥੇ ਧੰਨਵਾਦ ਕਰਦਾ, ਉੱਥੇ ਸਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ Punjab, ਸਾਡੇ ਰਾਸ਼ਟਰੀ ਸੁਪਰੀਮੋ ਅਰਵਿੰਦ ਕੇਜਰੀਵਾਲ ਜਿਹੜੀ ਕਿ ਵਰਕਰਾਂ ਨੂੰ ਪਿਆਰ ਕਰਦੇ ਨੇ, ਵਰਕਰਾਂ ਵਿੱਚ ਨਵੀਂ।
ਬੁੱਧਰਾਮ ਜੀ, ਸਾਡੇ ਮਾਨਯੋਗ MLA ਸਰਦਾਰ ਕੁਲਵੰਤ ਸਿੰਘ ਸਿੱਧੂ ਜੀ ਨੇ ਬੁਲਾਇਆ ਵਰਕਰ ਮਿਲਣੀ ਵਾਸਤੇ, ਉਹਨਾਂ ਦਾ welcome ਵੀ ਕੀਤਾ ਗਿਆ ਔਰ ਬਹੁਤ ਵਧੀਆ ਪ੍ਰੋਗਰਾਮ ਹੋਣ ਜਾ ਰਿਹਾ, ਸੋ ਪਹੁੰਚਣ ਵਾਲੇ ਨੇ, ਉਹਨਾਂ ਦੇ ਸਵਾਗਤ ਲਈ ਆਪਾਂ ਸਾਰੇ ਇਕੱਠੇ ਹੋਏ ਆ। ਸੋ ਬਹੁਤ ਵਧੀਆ ਗੱਲ ਹੈ ਕਿ ਵਰਕਰਾਂ ਨਾਲ ਮਿਲਣੀ, Punjab ਦੇ ਕਾਰਜਕਾਰੀ ਪ੍ਰਧਾਨ ਜੀ ਜਦੋਂ ਕਰਨ ਤੇ ਵਰਕਰ ਦੇ ਵਿੱਚ ਜਿਹੜੀ ਪਾਵਰ ਹੈ ਦੁੱਗਣੀ ਹੋ ਜਾਂਦੀ ਆ। ਸਾਡੇ ਐਮਐਲਏ ਸਰਦਾਰ ਕੁਲਵੰਤ ਸਿੰਘ ਜੀ ਪਹਿਲਾਂ ਹੀ ਵਰਕਰਾਂ ਨਾਲ ਬਹੁਤ ਜ਼ਿਆਦਾ ਪਿਆਰ ਕਰਦੇ ਆ, ਸੋ ਇੰਨਾ ਭਰਵਾਂ ਇਕੱਠ ਉਹਨਾਂ ਦਾ ਪਿਆਰ ਹੀ ਦਿਖ ਰਿਹਾ। ਸੋ ਹਲਕੇ ਦੇ ਲਈ ਬਹੁਤ ਸਾਰੀਆਂ ਜਿਹੜੇ ਹੋਣ ਵਾਲੇ ਕੰਮ ਹੈ, ਉਹਦੇ ਬਾਰੇ ਵੀ ਵਿਚਾਰ ਹੋਣਗੇ, ਉਹਨਾਂ ਅੱਗੇ ਮੰਗਾਂ ਰੱਖਾਂਗੇ ਔਰ ਬਹੁਤ ਵਧੀਆ ਵਰਕਰਾਂ ਨੂੰ ਤਾਕਤ ਅੱਜ ਦਵਾਵਾਂਗੇ।
ਸਰ, ਕਿੱਥੋਂ ਕਿੱਥੋਂ ਲੋਕੀ ਆ ਰਹੇ ਜਿਨ੍ਹਾਂ ਦੀਆਂ ਜੁਆਇਨਿੰਗਾਂ ਹੋ ਰਹੀਆਂ?
ਇਹ ਜੁਆਇਨਿੰਗ ਹਲਕਾ ਇੱਧਰ ਜੀ ਆਤਮਨਗਰ ਦੇ ਕੁਲਵੰਤ ਸਿੱਧੂ ਜੀ ਦੇ ਹਲਕੇ ਦੇ ਆਉਣਗੇ ਸਾਰੇ। ਅਸੀਂ ਤੇ ਸਿਰਫ ਐਮਐਲਏ ਆਏ ਆ, ਜਿਹੜੀ ਸੰਗਤ ਹੈ ਉਹ ਆਤਮਨਗਰ ਦੀ ਸੰਗਤ ਹੋਏਗੀ।
ਕਿੰਨੀਆਂ ਕੁ ਜੁਆਇਨਿੰਗਾਂ ਹੋ ਜਾਣਗੀਆਂ?
ਕਾਫੀ ਹੋਣਗੀਆਂ ਜੀ, ਕਾਫੀ ਹੋਣਗੀਆਂ। ਉਹਨਾਂ ਦਾ ਬੇਟਾ ਨਾਲ ਖੜਾ, ਕੁਲਵੰਤ ਸਿੱਧੂ ਜੀ ਅੱਗੇ ਬੈਠੇ ਆ, ਪਹੁੰਚਣ ਵਾਲੇ 150-200 ਪਰਿਵਾਰ ਜਿਹੜੇ।
ਕੀ ਕਹਿਣਾ ਚਾਹੁੰਦੇ ਹੋ Aam Aadmi Party ਦੇ ਵਿੱਚ ਤੁਹਾਡੇ ਜਿਹੜੀਆਂ ਜੁਆਇਨਿੰਗਾਂ ਹੋ ਰਹੀਆਂ ਵਾ?
ਦੇਖੋ, ਸਰਦਾਰ ਭਗਵੰਤ ਸਿੰਘ ਮਾਨ ਜੀ ਬਹੁਤ ਵਧੀਆ ਕੰਮ ਕਰ ਰਹੇ ਨੇ ਤੇ ਲੋਕਾਂ ਦੇ ਲਈ ਕੰਮ ਕਰ ਰਹੇ ਨੇ, ਲੋਕਾਂ ਦੀ ਸਰਕਾਰ ਹੈ। ਸੋ ਪੂਰਾ Congress, ਅਕਾਲੀ, ਬੀਜੇਪੀ ਖਤਮ ਹੋ ਰਿਹਾ, ਸੋ ਸਾਰੇ ਹੀ Aam Aadmi Party 'ਚ ਜੁੜ ਰਹੇ ਨੇ। ਸੋ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਧੰਨਵਾਦ।
ਕਮਲਜੋਤ ਸਿੰਘ ਚੀਨੂ। ਅੱਜ ਮੈਂ ਆਮ ਪਾਰਟੀ 'ਚ ਸ਼ਾਮਿਲ ਹੋਇਆ। ਪਾਰਟੀ ਪ੍ਰਧਾਨ ਡਾਕਟਰ ਪ੍ਰਿੰਸੀਪਲ ਬੁੱਧੀ ਰਾਮ ਜੀ ਦਾ ਧੰਨਵਾਦ ਕਰਦਾ ਅਤੇ ਐਮਐਲਏ ਕੁਲਵੰਤ ਸਿੱਧੂ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਕਰਕੇ ਮੈਨੂੰ ਪਾਰਟੀ 'ਚ ਸ਼ਾਮਿਲ ਕੀਤਾ ਤੇ ਉਹਨਾਂ ਨੂੰ ਮੈਂ ਵਿਸ਼ਵਾਸ ਦਿਵਾਉਨਾ ਕਿ ਮੈਂ ਉਹਨਾਂ ਨਾਲ ਪਾਰਟੀ 'ਚ ਜੀਤ ਨਾਲ ਕੰਮ ਕਰਾਂਗਾ।
ਆਮ ਪਾਰਟੀ ਆਉਣ ਦਾ ਮਕਸਦ ਕੀ ਹੈ?
ਆਮ ਪਾਰਟੀ ਦਾ ਮਕਸਦ ਇੱਕੋ ਹੀ ਹੈ ਜੀ, ਜੋ ਦੇਖੋ ਤੁਸੀਂ ਸੁਣਿਆ ਹੋਣਾ ਬਿਜਲੀ ਦੇ ਬਿੱਲ ਜ਼ੀਰੋ ਆ ਰਹੇ ਨੇ, ਕਰਪਸ਼ਨ ਖਤਮ ਹੋ ਰਹੀ ਹੈ, ਇਹ ਸਭ ਤੋਂ ਵੱਡਾ ਕਾਰਨ ਆ। ਮਾਨ ਸੀਐਮ ਸਾਹਿਬ ਨੇ ਇੱਥੇ ਕਰਪਸ਼ਨ ਖਤਮ ਕੀਤੀ, ਸਭ ਤੋਂ ਵੱਡਾ ਕਾਰਨ ਹੈ ਕਿ ਇੱਥੇ ਕਰਪਸ਼ਨ ਖਤਮ ਹੋਈ। ਜਿੰਨੀ ਕਰਪਸ਼ਨ ਸੀਗੀ ਬਾਕੀ ਸਰਕਾਰਾਂ ਵੇਲੇ, ਉਹ ਹੁਣ ਸਰਕਾਰ ਵੇਲੇ ਕਰਪਸ਼ਨ ਹੈ ਹੀ ਨਹੀਂ ਗੀ। ਹੁਣ ਤੁਸੀਂ ਬਿਜਲੀ ਦੇ ਬਿੱਲ ਵੀ ਸੁਣਦੇ ਹੋਗੇ ਕਿਸੇ ਕੋ ਵੀ ਬਿਜਲੀ ਦਾ ਬਿੱਲ ਜ਼ੀਰੋ।
ਤੇ ਜੋ ਜ਼ਿੰਮੇਵਾਰੀ ਤੁਹਾਨੂੰ ਸੌਂਪਦੀ ਹੈ ਪਾਰਟੀ, ਉਹਦਾ ਕੰਮ ਕਰੋਗੇ?
ਪਾਰਟੀ ਦੇ ਜੋ ਜ਼ਿੰਮੇਵਾਰੀ ਸੌਂਪੋਗੇ, ਅਸੀਂ ਤਨ ਮਨ ਨਾਲ ਉਹ ਪਾਰਟੀ ਨਾਲ ਕੰਮ ਕਰਾਂਗੇ।
ਵਰਕਰਾਂ ਦੀ ਮਿਲਣੀ ਆ ਸਾਡੀ, ਸਾਰੇ ਵਰਕਰ ਅਸੀਂ ਮਿਲਾਂਗੇ ਆਪਸ ਦੇ ਵਿੱਚ, ਸਾਰੇ ਹਲਕਿਆਂ 'ਚ ਅਸੀਂ ਕਰ ਰਹੇ ਹਾਂ ਵੱਧ ਤੋਂ ਵੱਧ। ਤੇ ਕੋਈ ਪ੍ਰੋਬਲਮ, ਬਹੁਤ ਵਧੀਆ ਪ੍ਰੋਗਰਾਮ ਚੱਲ ਰਿਹਾ, ਤੁਸੀਂ ਦੇਖੀ ਹੈ। ਸੋ ਸਾਰੇ ਵਰਕਰਾਂ ਦਾ ਅੱਜ ਮਿਲਣੀ ਹੈ, ਵਰਕਰ ਮਿਲਣੀ ਹੈ ਅੱਜ।
ਹਾਂਜੀ ਸਰ, ਕੀ ਨਾਮ ਹੈ ਸਰ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਭੀਮ, ਜੈ ਭਾਰਤ। ਮੇਰਾ ਨਾਮ ਗੋਬਿੰਦ ਕੁਮਾਰ ਹੈ ਜੀ, ਇੰਚਾਰਜ ਵਾਰਡ ਨੰਬਰ 47 ਤੋਂ, ਹਲਕਾ ਆਤਮਨਗਰ ਤੋਂ। ਅੱਜ ਸਾਡੇ ਹਲਕਾ ਆਤਮਨਗਰ ਵਿੱਚ ਪ੍ਰਿੰਸੀਪਲ ਬੁੱਧਰਾਮ ਜੀ ਆ ਰਹੇ ਨੇ, ਜੋ ਕਿ Aam Aadmi Party ਦੇ ਹਰੇਕ ਵਰਕਰ ਨਾਲ ਅੱਜ ਮਿਲਣੀ ਕਰਨ ਆ ਰਹੇ ਨੇ ਤੇ ਸਾਡੇ ਹਰਮਨ ਪਿਆਰੇ ਨੇਤਾ ਸਰਦਾਰ ਕੁਲਵੰਤ ਸਿੰਘ ਸਿੱਧੂ ਜੀ ਦੀ ਅਗਵਾਈ ਵਿੱਚ ਅੱਜ ਇੱਥੇ ਪ੍ਰੋਗਰਾਮ ਕੀਤਾ ਜਾ ਰਿਹਾ ਵਾ, ਜਿਹਦੇ ਵਿੱਚ ਕਾਰਪੋਰੇਸ਼ਨ ਦੀ ਆ ਰਹੀਆਂ ਚੋਣਾਂ ਦੇ ਮੁਤਾਬਿਕ ਆਪਣਾ ਆਪਣਾ ਜੁਆਇਨਿੰਗਾਂ ਹੋ ਰਹੀਆਂ ਨੇ ਤੇ ਸਾਡੇ ਆਉਣ ਵਾਲੇ ਆਪਣਾ ਕਾਰਪੋਰੇਸ਼ਨ ਇਲੈਕਸ਼ਨ ਦੇ ਵਿੱਚ ਮੇਅਰ ਦੀ ਚੋਣ ਕੀਤੀ ਜਾਵੇਗੀ।
ਤੁਹਾਡੇ ਵੱਲੋਂ ਕੀ ਸੰਦੇਸ਼ ਜਾਂਦਾ ਆਮ ਪਾਰਟੀ ਵੱਲੋਂ? ਕੀ ਆਮ ਪਾਰਟੀ ਚੋਣਾਂ ਦੇ ਵਿੱਚ ਕੀ ਕੋਈ ਮੱਲਾ ਮਾਰੇਗੀ?
ਸਾਡੇ ਵੱਲੋਂ Aam Aadmi Party ਐਤਕੀ ਆਪਣਾ ਪੂਰੇ ਆਪਣਾ Punjab ਦੇ ਵਿੱਚ ਹਰੇਕ ਡਿਸਟ੍ਰਿਕਟ ਦੇ ਵਿੱਚ ਆਪਣਾ ਮੇਅਰ ਬਣਾਊਗੀ ਤੇ ਜਿੱਦਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਆਪਣਾ ਕੰਮ ਕਰ ਰਹੇ ਨੇ, ਵਿਸ਼ੇਸ਼ ਤੌਰ ਤੇ ਯੂਥ ਦੇ ਲਈ, ਨਸ਼ੇ ਤੋਂ ਬਚਾਅ ਲਈ, ਉਹ ਸਭ ਤੋਂ ਵੱਧ ਆਪਣਾ ਯੂਥ ਦਾ ਯੋਗਦਾਨ ਹੋਵੇਗਾ। ਆਹੀ ਸਾਡੀ ਆਪਣਾ ਮੈਸੇਜ ਹੈ ਜੀ।
ਆਮ ਪਾਰਟੀ ਵੱਲੋਂ ਇੱਕ ਕਾਫੀ ਜ਼ੋਰਦਾਰ ਹੰਗਾਮਾ ਆਇਆ ਸੀਗਾ ਕਿ 1000 ਰੁਪਇਆ ਹਰ ਔਰਤ ਦੇ ਖਾਤੇ 'ਚ ਜਾਏਗਾ, ਅਜੇ ਤੱਕ ਤੇ ਕੋਈ ਨਜ਼ਰ ਨਹੀਂ ਆ ਰਿਹਾ। ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਇਸ ਬਾਰੇ ਸਾਡੇ ਆਪਣਾ ਜੋ ਸੀਐਮ ਸਾਹਿਬ ਨੇ, ਉਹ ਜ਼ਰੂਰ ਹੁਣ ਆਪਣਾ ਇਸ ਬਾਰੇ ਵੀ ਅਨਾਉਂਸ ਕਰਨਗੇ, ਕਿਉਂਕਿ ਪਿਛਲੀ ਸਰਕਾਰਾਂ ਨੇ 70 ਸਾਲਾਂ ਜੋ ਤਾਣਾ ਬਾਣਾ ਉਲਝਾਇਆ ਹੋਇਆ ਵਾ, ਉਹਨੂੰ ਥੋੜ੍ਹਾ ਆਪਣਾ ਸੁਲਝਾਉਣ ਦੇ ਲਈ ਥੋੜ੍ਹਾ ਸਮਾਂ ਜ਼ਰੂਰ ਲੱਗੇਗਾ ਤੇ ਸਾਨੂੰ ਆਸ ਆ ਵੀ ਇਸ ਵਾਰ ਜ਼ਰੂਰ ਆਪਣਾ ਸੀਐਮ ਸਾਹਿਬ ਆਪਣਾ ਜਿਹੜਾ ਵਾਅਦਾ ਕੀਤਾ ਵਾ ਸਾਡੀ ਔਰਤਾਂ ਨਾਲ, ਉਹ ਜ਼ਰੂਰ ਨਿਭਾਉਣਗੇ, ਉਹ ਵਾਅਦਾ ਪੂਰਾ ਕਰਨਗੇ।
ਆਮ ਪਾਰਟੀ ਦਾ ਅਹਿਮ ਮੁੱਦਾ ਕੀ ਹੈ ਜਨਤਾ ਤੇ?
Aam Aadmi Party ਦਾ ਵਿਸ਼ੇਸ਼ ਤੌਰ 'ਤੇ ਆਹੀ ਮੁੱਦਾ ਵਾ ਵੀ ਸਭ ਤੋਂ ਪਹਿਲਾਂ ਆਪਣਾ Punjab ਨੂੰ ਨਸ਼ਾ ਮੁਕਤ ਕਰੀਏ ਤੇ ਜੇ ਆਪਣਾ ਸੁਰੱਖਿਆ ਤੇ ਸਿੱਖਿਆ ਦਾ ਅਧਿਕਾਰ ਆ ਹਰੇਕ ਨੂੰ ਮਿਲੇ ਤੇ ਬਾਬਾ ਸਾਹਿਬ ਅੰਬੇਡਕਰ ਜੀ ਦੀ ਜਿਹੜੀ ਆਪਣੀ ਸੋਚ ਆ, ਆਪਣਾ ਸਿੱਖਿਆ ਹਰੇਕ ਬੰਦੇ ਨੂੰ ਸਿੱਖਿਆ ਜਿਹੜੀ ਮੁਫਤ ਦਿੱਤੀ ਜਾਵੇ, ਜਿਸ ਦੇ ਕਰਕੇ ਆਪਣੇ ਸਾਡੇ ਸਿੱਖਿਆ ਮੰਤਰੀ ਹਰਜੋਤ ਬੈਂਸ ਜੀ ਬਹੁਤ ਵਧੀਆ ਆਪਣਾ ਯੋਗਦਾਨ ਪਾ ਰਹੇ ਨੇ ਤੇ ਸਾਡੇ ਯਾਰ ਆਪਣਾ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਵਿੱਚ Punjab ਆਪਣਾ ਰੰਗਲਾ Punjab ਬਣਨ ਜਾ ਰਿਹਾ ਵਾ।
ਤੁਹਾਡਾ ਕਹਿਣ ਦਾ ਮਤਲਬ ਹੈ ਕਿ ਨਸ਼ਾ ਮੁਕਤ ਕਰਾਂਗੇ।
ਨਸ਼ਾ ਮੁਕਤ Punjab ਸਭ ਤੋਂ ਪਹਿਲਾਂ ਜੀ।
1.5 ਸਾਲ ਤੇ ਆਮ ਪਾਰਟੀ ਨੂੰ ਹੋ ਗਿਆ, ਠੀਕ ਹੈ, ਅਜੇ ਤੱਕ ਤਾਂ ਕੋਈ ਨਸ਼ਾ ਘਟਿਆ ਨਹੀਂ, ਵਧਿਆ ਹੀ ਹੈ ਤਕਰੀਬਨ।
ਸਰ ਜੀ, ਤੁਸੀਂ ਦੇਖੋਗੇ ਵੀ ਨਸ਼ੇ ਨੂੰ ਆਪਣਾ ਬਚਾਉਣ ਦੇ ਲਈ ਜਿਹੜੇ ਸਭ ਤੋਂ ਵੱਡੀ ਜਿਹੜੀ ਆਪਣੀ ਸਮੱਸਿਆ ਬੇਰੁਜ਼ਗਾਰੀ ਦੀ ਆ, ਤੇ ਉਹਦੇ ਲਈ ਆਪਣਾ ਸਰਦਾਰ ਭਗਵੰਤ ਸਿੰਘ ਮਾਨ ਜੀ ਬਹੁਤ ਵੱਡਾ ਆਪਣਾ ਯੋਗਦਾਨ ਦੇ ਰਹੇ ਨੇ, ਨੌਜਵਾਨਾਂ ਨੂੰ ਨੌਕਰੀਆਂ ਦੇ ਰਹੇ ਨੇ। ਜੇ ਨੌਕਰੀਆਂ ਦੇ ਵਿੱਚ ਨੌਜਵਾਨ ਜਾਣਗੇ ਤੇ ਨਸ਼ੇ ਤੋਂ ਬਹੁਤ ਹੀ ਜਲਦੀ ਆਪਣਾ ਮੁਕਤ ਹੋਏਗਾ Punjab, ਕਿਉਂਕਿ ਜਦੋਂ ਆਪਣਾ ਰੁਜ਼ਗਾਰ ਮਿਲੇਗਾ ਤੇ ਆਪਣਾ ਲੋਕਾਂ ਨੂੰ ਤੇ ਆਪਣਾ ਯੂਥ ਜਿਹੜਾ ਵਾ ਉਹ ਨਸ਼ਾ ਤੋਂ ਦੂਰ ਜਾਂਦਾ ਰਹੇਗਾ।
ਮੈਂ ਕਿਹਾ ਰੋਜ਼ਗਾਰ ਤੇ ਮਿਲ ਨਹੀਂ ਰਿਹਾ, ਨੌਜਵਾਨ ਬਾਹਰ ਭੱਜ ਰਿਹਾ।
ਜੋ ਕਿ ਪਿਛਲੇ 70 ਸਾਲਾਂ ਜਿਹੜੀਆਂ ਸਰਕਾਰਾਂ ਰਹਿ ਚੁੱਕੀਆਂ ਨੇ, ਉਹਨਾਂ ਇੰਨਾ ਕੁ ਆਪਣਾ ਤਾਣਾ ਬਾਣਾ ਉਲਝਾਇਆ ਹੋਇਆ ਵਾ ਕਿ ਕਿਸੇ ਵੀ ਆਪਣੇ ਜਿਹੜਾ ਸਾਡਾ ਯੂਥ ਆ, ਉਹਨੂੰ ਪਹਿਲਾਂ ਜਿਹੜੀ ਆਪਣਾ ਜਿਹਨੇ ਵੀ ਆਪਣਾ ਉਹਨਾਂ ਨੇ ਪੜ੍ਹਾਈ ਲਿਖਾਈ ਕੀਤੀ ਆ, ਉਹਦੇ ਬਲਬੂਤੇ 'ਤੇ ਆਪਣਾ ਨੌਕਰੀਆਂ ਨਹੀਂ ਮਿਲੀਆਂ। ਹੁਣ ਸੀਐਮ ਸਾਹਿਬ ਨੂੰ 70 ਸਾਲਾਂ ਦਾ ਜਿਹੜਾ ਕੰਮ ਆ, ਉਹ ਝਾੜੂ ਨਾਲ ਆਪਣਾ ਸਫਾਈ ਕਰ ਰਹੇ ਨੇ ਤੇ ਇੱਕ ਸਾਲ ਦੇ ਵਿੱਚ ਹੁਣ ਆਪਾਂ ਇੰਨੀ ਅਪੇਖਸ਼ਾ ਕਰ ਰਹੇ ਨੇ ਜੋ ਕਿ ਪਿਛਲੇ 70 ਸਾਲਾਂ ਤੋਂ ਆਪਾਂ ਨਹੀਂ ਕੀਤੀਆਂ, ਪਰ ਐਤਕੀ ਸਾਨੂੰ ਮਾਣ ਆ ਵੀ ਇੱਕ ਸਾਲ ਦੇ ਅੰਦਰ ਅੰਦਰ ਜਿਹੜਾ ਕੰਮ ਹੋਇਆ ਬਹੁਤ ਵਧੀਆ ਹੋਇਆ ਤੇ ਅੱਗੇ ਆਉਣ ਵਾਲੇ 4 ਸਾਲਾਂ ਦੇ ਵਿੱਚ ਬਹੁਤ ਵਧੀਆ ਕੰਮ ਕਰੂਗੀ Aam Aadmi Party ਸਰਕਾਰ।
ਠੀਕ ਹੈ, ਧੰਨਵਾਦ।
SMZ news ਦੇ ਲਈ ਲੁਧਿਆਣਾ ਤੋਂ ਬੱਲੂ ਦੀ ਰਿਪੋਰਟ।